ਆਹ ਦੇਖੋ ਸਰ, ਚੰਡੀਗੜ੍ਹ ਦਾ ਬਕਾਇਦਾ ਬੋਰਡ, ਹੁਸ਼ਿਆਰਪੁਰ ਤੋਂ ਸਵਾਰੀਆਂ ਵੀ ਤੁਹਾਨੂੰ ਵੀਡੀਓ ਬਣਾਈ ਆ। ਆਹ ਬੋਰਡ ਕੱਢਿਆ ਸੀ ਰੋਪੜ ਬੱਸ ਸਟੈਂਡ ਇਹਨਾਂ ਦਾ ਚੰਡੀਗੜ੍ਹ ਦਾ ਆ। ਹੁਣ ਸਾਡੇ ਮੁਲਾਜ਼ਮਾਂ ਨੂੰ ਗਾਲੀ ਗਲੋਚ ਕਰ ਰਹੇ ਆ ਬੰਦੇ ਪ੍ਰਾਈਵੇਟ ਦੇ ਹਾਕਰ ਆ ਕੇ ਇੱਥੇ ਅੱਡੇ ਪਰ। ਆ ਤੁਹਾਡੇ ਸਾਹਮਣੇ ਦੇਖ ਲਓ ਕਿੰਨੇ ਬੰਦੇ ਆ, ਸਰਕਾਰੀ ਮੁਲਾਜ਼ਮਾਂ ਨਾਲ, ਇੰਸਪੈਕਟਰਾਂ ਨਾਲ ਉਲਝਣ ਲੱਗੇ ਹੋਏ ਆ। ਇੰਸਪੈਕਟਰਾਂ ਨੂੰ ਵੀ ਧੱਕੇ ਮਾਰ ਰਹੇ ਆ ਤੇ ਡਰਾਈਵਰ ਕੰਡਕਟਰ ਸਟਾਫ ਨੂੰ ਵੀ ਪ੍ਰਾਈਵੇਟ ਬੰਦੇ। ਆ ਤੁਹਾਡੇ ਸਾਹਮਣੇ ਆ ਕਿੰਨੀ ਧੱਕੇਸ਼ਾਹੀ ਬੱਸ ਸਟੈਂਡ ਤੇ ਉਹ ਕੀਤੀ ਜਾ ਰਹੀ ਆ ਰੋਪੜ ਬੱਸ ਸਟੈਂਡ ਤੇ। ਤੁਹਾਡੇ ਸਾਹਮਣੇ ਆ ਦੇਖ ਲਓ, ਇੱਕ ਬੱਸ 'ਚ ਚਾਰ ਚਾਰ ਪੰਜ ਪੰਜ ਹਾਕਰ ਲਈ ਫਿਰਦੇ ਆ ਇਹ। ਉਹ ਹਾਕਰ ਆ ਜਿਹੜੇ ਉਹ ਸਰਕਾਰੀ ਮੁਲਾਜ਼ਮਾਂ ਨਾਲ ਲੱਗੇ ਹੋਏ ਆ ਧੱਕੇਸ਼ਾਹੀ ਕਰਨ। ਆ ਸਾਡੇ ਇੰਸਪੈਕਟਰ ਨੂੰ ਵੀ ਗਾਲਾਂ ਕੱਢੀਆਂ, ਹੱਥੋਂ ਪਾਈ ਵੀ ਕਰੀ ਇਹਦੇ ਨਾਲ।
ਇਹ ਕਹਿੰਦੇ ਆ ਜੀ ਇਹਨਾਂ ਦੇ ਹੱਕਰ ਆ ਜੀ, ਬੋਲ ਰਹੇ ਆ, ਕਹਿੰਦੇ ਜੀ ਪੈਸੇ ਲੈਂਦੇ ਸਾਡੇ ਤੁਹਾਡੇ ਡਰਾਈਵਰ ਕੰਡਕਟਰ ਦੇ ਨਾਲੇ ਇੰਸਪੈਕਟਰ। ਇਹ ਸ਼ਰੇਆਮ ਕਹਿ ਰਹੇ ਆ ਜੀ। ਆਹ ਮੁੰਡਾ ਜੀ,
ਆ ਦੇਖੋ ਜੀ।
ਉਹ ਮੁੰਡਾ ਜੀ, ਆਹ ਮੁੰਡਾ ਕਹਿ ਰਿਹਾ
ਆ ਨਾਲ ਆਈ ਲੇਡੀ
ਕਹਿ ਰਿਹਾ ਗੱਡੀ ਦੇ ਨਾਲ ਆ ਜੀ ਮੌਜੂਦਾ। ਇਹ ਕਹਿੰਦਾ ਜੀ ਡਰਾਈਵਰ ਪੈਸੇ
ਇਹਨਾਂ ਨੂੰ ਪੁੱਛ ਲਓ ਜੇ ਨਾਲ ਆਈ ਇੱਕ ਹੋਰ ਆ ਜਨਾਨੀ ਦੇ ਬਿਆਨ ਲੈ, ਜਨਾਨੀ ਦੇ ਬਿਆਨ ਲੈ।
ਹਾਂਜੀ ਮੈਡਮ, ਕੀ ਗੱਲ ਹੋਈ ਹੈ ਜੀ?
ਰੋਕੀ ਯਾਰ, ਯਾਰ ਮੈਂ
ਕੀ ਗੱਲਬਾਤ ਹੋਈ ਹੈ?
ਭਾਜੀ ਨਾ ਨਾ ਤਾਂ ਮੈਂ ਸਵਾਰੀ ਰੋਕੀ ਜੀ।
ਉਹਨੂੰ ਇਹਨੀ ਬੱਸ ਦੇ ਥੱਲੇ ਦੇਣਾ ਸੀ।
ਕਿਹਨੇ ਜੀ? ਮੈਂ ਜੀ
ਇਹ ਰਸਤੇ ਵਿੱਚ ਕ੍ਰੋਸ।
ਇਹ ਪ੍ਰਾਈਵੇਟ ਵਾਲੇ ਜੀ।
ਹਾਂ।
ਆਹ ਦੇਖੋ ਜੀ ਹੁਣ।
ਮੈਂ ਤਾਂ ਨਾ
ਉੱਥੇ ਇਹ ਉੱਥੇ
ਠੰਡੇ ਕਾਹਨੂੰ ਪੈ ਗਏ ਇਹਦੇ ਬਿਆਨ ਗੌਰਵ, ਕੀ ਗੱਲ ਹੋਈ? ਸਾਫ਼ ਸਾਫ਼ ਦੱਸਿਓ। ਇੱਕ ਮਿੰਟ।
ਹਾਂਜੀ ਮੈਡਮ।
ਬੱਸ ਪਹਿਲੇ ਆਈ, ਮੈਂ ਉਹਨੂੰ ਹੱਥ ਦਿੱਤਾ।
ਹਾਂਜੀ।
ਇਹ ਪਿੱਛੋਂ ਆਉਂਦੇ ਸੀਗੇ, ਇਹਨਾਂ ਨੇ ਤੇਜ਼ ਦੌੜਾਤੀ। ਮੈਂ ਸੜਕ ਕ੍ਰੋਸ ਕਰਦੀ ਸੀ, ਮੇਰੇ ਉੱਪਰ ਹੀ ਚੜਾਈ ਇਹਨਾਂ ਨੇ ਪ੍ਰਾਈਵੇਟ ਵਾਲੇ ਨੇ। ਇਹ ਥੋੜਾ ਕੋਈ ਮਤਲਬ ਹੈ?
ਪ੍ਰਾਈਵੇਟ ਪ੍ਰਾਈਵੇਟ ਵਾਲੇ ਨੇ ਜੀ।
ਪ੍ਰਾਈਵੇਟ ਵਾਲਿਆਂ ਨੇ, ਇਹ ਇਹਨਾਂ ਦੀ ਥੋੜਾ ਮਰਜ਼ੀ ਹੈ।
ਤੁਸੀਂ ਤੁਸੀਂ ਰੋਡ ਵਿੱਚ ਬੈਠਣਾ ਤਾਂ, ਪਰ ਇਹਨੇ ਉੱਪਰ ਚੜਾਤੀ ਤੁਹਾਡੇ ਬੱਸ ਲਿਆ ਕੇ ਪ੍ਰਾਈਵੇਟ।
ਨਹੀਂ, ਇਹਨਾਂ ਦਾ ਸਭੋ ਵਾਲਿਆਂ ਦੀ ਬੱਸ।
ਠੀਕ ਹੈ। ਨਹੀਂ ਨਹੀਂ, ਇਹਨਾਂ ਦਾ ਕੋਈ ਮਤਲਬ ਨਹੀਂ ਹੈਗਾ।
ਪ੍ਰਾਈਵੇਟ ਬੱਸ ਤੇ ਗਈ ਆ।
ਹਾਂਜੀ।
ਲੇਕਿਨ ਇਹਨਾਂ ਨੇ ਮੈਨੂੰ ਹਰ ਵਾਰੀ ਖਰਾਬ ਕੀਤਾ। ਕਦੀ ਮੈਨੂੰ ਇਸੀ ਰੋਪੜ ਬੱਸ ਅੱਡੇ ਤੇ ਉਤਾਰ ਦੇਣਾ, ਕਦੀ ਮੈਨੂੰ ਚੰਡੀਗੜ੍ਹ ਇੱਥੇ ਪਹਿਲੇ ਹੀ ਉਤਾਰ ਦੇਣਾ ਮੋਹਾਲੀ 'ਚ।
ਠੀਕ ਹੈ।
ਬੱਸ ਤੇ ਚੜ੍ਹ ਜਾਓ। ਇਹਦੇ 'ਚ ਅਸੀਂ ਸੀਟ ਤੇ ਬੈਠੇ ਹੋਏ ਆਨੇ ਆ, ਉੱਥੇ ਖੜੇ ਹੋ ਕੇ ਜਾਂਦੇ ਆ। ਕਿਉਂ ਫਿਰ ਕਦੀ ਅੱਗੋਂ ਉਹ ਵੀਹ ਵੀਹ ਰੁਪਏ, ਤੀਹ ਤੀਹ ਰੁਪਏ ਨਹੀਂ, ਕਦੇ ਕਦੀ ਉਹ ਵੀਹ ਵੀਹ ਤੀਹ ਤੀਹ ਰੁਪਏ ਅੱਗੋਂ ਟਿਕਟ ਲੈ ਲੈਂਦੇ ਸਾਡੇ ਤੋਂ।
ਜਾ ਸਕਦੇ ਆ।
ਪੈਸੇ ਦੇਣ ਦੀ ਕੋਈ ਗੱਲ ਨਹੀਂ ਸਾਡੇ ਕੋਲ, ਅਸੀਂ ਪੈਸੇ ਦੇਣ ਨੂੰ ਵੀ ਤਿਆਰ ਹਾਂ।
ਜਦ ਸਰਕਾਰ ਨੇ ਸਾਨੂੰ ਕੀ ਫਰਕ ਪੈਂਦਾ ਹੈ?
ਠੀਕ ਹੈ, ਲੇਕਿਨ ਸਾਨੂੰ ਸਹੂਲਤ ਜਿਹੜੀ ਮਿਲੀ
ਇਹਨਾਂ ਦੀ ਬੇਵਕੂਫੀ ਹੈ ਇਹ।
ਦੂਸਰੇ ਨੰਬਰ ਤੇ ਸਾਨੂੰ ਜੇ ਇਹਨਾਂ ਨੇ ਚੰਡੀਗੜ੍ਹ ਦਾ ਬੈਨਰ ਲਾਇਆ ਹੋਇਆ ਤੇ ਚੰਡੀਗੜ੍ਹ ਤੌਰ
ਜਿਹੜਾ ਹੁਸ਼ਿਆਰਪੁਰ
ਹਾਂਜੀ।
ਇਹ ਕੀ ਮਤਲਬ ਹੈ? ਕਦੀ ਵੈਨ ਤੇ ਚੜਾ ਦੇ, ਕਦੀ ਬੱਸ ਤੇ ਚੜਾ ਦੇ। ਮੈਂ ਜਿੰਨੀ ਵਾਰ ਆਈ ਹਾਂ, ਮੈਨੂੰ ਹਰ ਵਾਰੀ ਮੈਂ ਤਾਂ ਹੁਣ ਸਰਕਾਰੀ ਬੱਸ ਤੇ ਆਉਂਦੀ, ਮੈਂ ਨਹੀਂ ਆਉਂਦੀ ਪ੍ਰਾਈਵੇਟ ਬੱਸ।
ਪਹਿਲਾਂ ਜਿਹੜਾ ਹੁਸ਼ਿਆਰਪੁਰ ਕਿੱਥੇ ਗਿਆ?
ਠੀਕ ਹੈ।
ਇਹ ਥੋੜਾ ਕੋਈ ਮਤਲਬ
ਇਹਨਾਂ ਦਾ
ਨਹੀਂ ਨਹੀਂ, ਬਿਲਕੁਲ ਗਲਤ ਹੈ ਜੀ ਇਹਨਾਂ ਦਾ।
ਇਹਨਾਂ ਦਾ ਚੰਡੀਗੜ੍ਹ ਵਾਲਾ ਬੈਨਰ ਹਟਾ ਦੇਣਾ।
ਨਹੀਂ, ਕੱਢ ਲਿਆ ਜੀ ਬੈਨਰ, ਅਸੀਂ ਕੱਢ ਲਿਆ।
ਰੋਪੜ ਦੀ ਲੱਗਾ ਹੋਵੇ ਬੈਨਰ।
ਠੀਕ ਹੈ।
ਜੇ ਮੋਹਾਲੀ ਲਾਣਾ ਤਾਂ ਮੋਹਾਲੀ ਦਾ ਹੀ ਬੈਨਰ ਲਾ ਕੇ।
ਇੱਥੇ ਪਹਿਲਾਂ ਮੋਹਾਲੀ ਇੱਕ ਨਾ ਹਰਿਆਣੇ।
ਹਾਂ ਵੀ ਤੁਸੀਂ ਕਹਦੇ ਚੰਡੀਗੜ੍ਹ ਦਾ ਬੋਰਡ ਕਾਹਤੇ ਲਾਇਆ ਹੋਇਆ ਤਾਂ? ਜਾਂ ਤੁਹਾਡਾ ਟਾਈਮ ਨਹੀਂ ਹੈ ਚੰਡੀਗੜ੍ਹ ਦਾ, ਕਿਉਂ ਬੋਰਡ ਲਾਇਆ ਤਾਂ?
ਟਾਈਮ ਹੈਗਾ।
ਚੰਡੀਗੜ੍ਹ ਦਾ ਟਾਈਮ ਹੈ ਤੁਹਾਡਾ, ਫਿਰ ਮੋਹਾਲੀ ਦਾ ਟਾਈਮ ਹੈ, ਚੰਡੀਗੜ੍ਹ ਦਾ ਬੋਰਡ ਕਾਹਤੇ ਲਾਇਆ?
ਨਾਲੇ ਇਹਨਾਂ ਨੂੰ ਪਰਮਿਟ ਹੁੰਦਾ, ਚੰਡੀਗੜ੍ਹ ਐਂਟਰ ਦਾ ਹੁੰਦਾ ਹੀ ਨਹੀਂ ਇਹਨਾਂ ਕੋਲ।
ਨਹੀਂ ਹੈ ਨਹੀਂ, ਪਰ ਪ੍ਰਾਈਵੇਟ ਨੂੰ ਹੈ ਨਹੀਂ ਚੰਡੀਗੜ੍ਹ।
ਇਹ ਚੰਡੀਗੜ੍ਹ ਦਾ ਬੈਨਰ ਲਾ ਕੇ ਕਿਉਂ ਚੱਲਦੇ ਆ?
ਹੁਸ਼ਿਆਰਪੁਰ ਤੋਂ ਆਏ, ਇਹਨਾਂ ਨੂੰ ਬੋਲਣ ਦੀ ਤਮੀਜ਼ ਨਹੀਂ ਗਈ।
ਮਾਰਦੇ ਗੱਲਾਂ ਇਹ।
ਗੱਲ ਹੋਈ ਜੀ?
ਕਿਆ ਗੱਲਬਾਤ ਹੋਈ ਜੀ?
ਗੱਲ ਹੋਈ, ਅਸੀਂ ਇਸ ਬੱਸ ਵਿੱਚ ਚੜ੍ਹਨਾ ਸੀਗਾ।
ਪੰਜਾਬ ਰੋਡ ਵਿੱਚ
ਜ਼ਿਆਦਾ ਟਾਈਮ ਹੈਗਾ, ਇਸ ਬੱਸ ਵਿੱਚ ਨਹੀਂ ਬੈਠੋਗੇ ਤੁਸੀਂ, ਇਹਦੇ ਵਿੱਚ
ਵੀ ਪ੍ਰਾਈਵੇਟ 'ਚ ਬੈਠੋ।
ਤੁਸੀਂ ਜਾਣਾ ਕਿੱਥੇ ਆ?
ਅਸੀਂ ਚੰਡੀਗੜ੍ਹ ਜਾਣਾ।
ਆਪੇ ਹੋਰ ਦੱਸ, ਆ ਦੱਸ, ਆ ਦੱਸ ਹੁਣ।
ਭਾਈ ਰੋਕਿਆ ਨਹੀਂ, ਰੋਕਿਆ ਨਹੀਂ ਭਾਈ, ਬੋਲਣ ਦੀ ਤਮੀਜ਼ ਨਹੀਂ ਤੁਹਾਨੂੰ।
ਰੋਕਿਆ ਨਹੀਂ ਸਾਨੂੰ ਰਹਿਣ ਭਾਈ, ਰੋਕਿਆ ਨਹੀਂ। ਉਹ ਕਾਕੇ ਤੁਹਾਡੇ ਚ ਬੋਲਦਾ ਬਾਦਲ, ਆਈ ਸਮਝ? ਰੋਪੜ ਡਿਪੋ ਕੇ ਬਾਦਲ ਬੋਲਣ ਦੇਣਾ ਸੀ ਤੁਹਾਨੂੰ। ਹਾਂ ਦੱਸ।
ਅੱਜ ਜੋ ਇਹ ਬੱਸ ਸਟੈਂਡ ਤੇ ਤੁਹਾਡੇ ਮਸਲਾ ਹੋਇਆ, ਤੇ ਕੀ ਚੱਕਰ ਦਾ, ਕਿੱਥੋਂ ਬੱਸ ਆਈ ਤੀ ਤੇ ਕੀ ਇਹ ਮਸਲਾ ਦਾ ਸਾਰਾ ਦੱਸੋ ਜੀ।
ਜੋ ਅੱਜ ਰਾਜਧਾਨੀ ਕੰਪਨੀ ਨਾਲ ਸਾਡਾ ਵਿਵਾਦ ਹੋਇਆ ਜੀ ਰੋਡਵੇਜ਼ ਦਾ ਜੀ, ਰੋਪੜ ਡਿਸਟ੍ਰਿਕਟ ਦੀ ਗੱਡੀ ਦਾ ਜੀ। ਇਹ ਨਾ ਸਾਡਾ ਟਾਈਮ ਹੈਗਾ ਜੀ, ਹੁਸ਼ਿਆਰਪੁਰੋਂ ਚੱਲ ਚੱਲ ਕੇ ਜੀ ਗੱਡੀ ਇਹ ਨੌ ਵੱਜ ਕੇ ਪੈਂਤੀ ਮਿੰਟ ਤੇ, ਨੌ ਛੱਬੀ ਤੋਂ ਨੌ ਪੈਂਤੀ ਦਾ ਟਾਈਮ ਆ ਜੀ। ਉਹ ਪਿਛਲੇ ਯਾਨੀ ਕਿ ਸਾਡੇ ਕੋਲ ਸਟਾਫ ਦੀ ਘਾਟ ਹੋਣ ਕਾਰਨ ਜਾਂ ਬੱਸਾਂ ਦੀ ਕਮੀ ਹੋਣ ਕਾਰਨ ਅਸੀਂ ਉਹ ਟਾਈਮ ਹਾਲੇ ਬੰਦ ਪਿਆ ਤਾ ਜੀ। ਅੱਜ ਗੱਡੀ ਭੇਜੀ ਦੀ ਜੀ ਤੇ ਰਾਜਧਾਨੀ ਵਾਲਿਆਂ ਨੇ ਉੱਥੇ ਝਗੜਾ ਕਰਿਆ ਜੀ, ਕਹਿੰਦੇ ਜੀ ਇਹਨਾਂ ਦਾ ਟਾਈਮ ਹੈਗਾ ਨੌ ਵੱਜ ਕੇ ਅਠਾਰਾਂ ਮਿੰਟ ਦਾ। ਇਹ ਨੌ ਵੱਜ ਕੇ ਅਠਾਰਾਂ ਮਿੰਟ ਤੇ ਨਿਕਲਣੇ ਤੇ ਇਹ ਕਹਿੰਦੇ ਜੀ ਗੱਡੀ ਤੁਸੀਂ ਕਾਊਂਟਰ ਪਰ ਨਹੀਂ ਜਾਣੀ। ਫਿਰ ਸਾਡੀ ਗੱਡੀ ਚੱਲ ਗਈ ਨੌ ਵੱਜ ਕੇ ਪੈਂਤੀ ਮਿੰਟ ਤੇ, ਤੇ ਪੈਂਤੀ ਮਿੰਟ ਤੇ ਚੱਲ ਕੇ ਆਈ ਜੀ। ਇਹ ਕਹਿੰਦੇ ਜੀ ਸਾਡੀ ਗੱਡੀ ਨੂੰ ਓਵਰਟੇਕ ਨਹੀਂ ਕਰਨਾ। ਫਿਰ ਮਾਲਪੁਰ ਆਣ ਕੇ ਇਹਨਾਂ ਨੇ ਗੱਡੀ ਦੀਆਂ ਤਾਕੀਆਂ ਬੰਦ ਕਰੀਆਂ ਤੇ ਸਵਾਰੀਆਂ ਨੂੰ, ਲੇਡੀ ਸਵਾਰੀ ਜੋ ਸਰਕਾਰ ਵੱਲੋਂ ਫ੍ਰੀ ਸਬਸਿਡੀ ਕੀਤੀ ਵੀ ਆ ਉਹਦੀ, ਯਾਨੀ ਕਿ ਉਹਨਾਂ ਨੂੰ ਵੀ ਰੋਕਿਆ ਜੀ ਇਹਨਾਂ ਨੇ। ਉਹਨਾਂ ਵੱਲੋਂ ਵੀ ਬਿਆਨ ਦਿੱਤੇ ਗਏ ਆ। ਉਹ ਲੇਡੀ ਸਵਾਰੀ ਕਹਿੰਦੇ ਸਾਡੇ ਕੋਲ ਬੱਸ ਚੜ੍ਹਾਉਣ ਦੀ ਕੋਸ਼ਿਸ਼ ਕਰੀ ਜੀ। ਇਹ ਸਾਡਾ ਮਸਲਾ ਤਾਂ ਜੀ। ਫਿਰ ਇਸ ਲਈ ਇਹ ਗੱਡੀ ਰੋਕ ਕੇ ਜੀ ਇਹਦੇ ਵਿੱਚ ਬਾਕੀ ਵੀਡੀਓ ਵੀ ਬਣਾਈ ਗਈ ਸਾਡੇ ਵੱਲੋਂ, ਜਿੰਨੇ ਚੰਡੀਗੜ੍ਹ ਦੇ ਸਵਾਰੀ ਲੈ ਕੇ ਆਏ ਆ। ਆਹ ਚੰਡੀਗੜ੍ਹ ਦਾ ਬੋਰਡ ਆ ਜੀ ਜਿਹੜਾ ਬੱਸ ਵਿੱਚ
ਤੇ
ਤੇ ਬਾਕੀ ਜੀ ਇਹਨਾਂ ਦੇ। ਹਾਂਜੀ, ਅੱਗੇ ਇਹ ਆ ਜੀ ਰੋਪੜ ਗੱਡੀ ਰੋਕੀ ਆ ਜੀ, ਰੋਕ ਕੇ ਇਹਨੂੰ ਗੱਡੀ ਦੇ ਚੈੱਕ ਕਰਿਆ ਜੀ, ਵੀਡੀਓ ਬਣਾਈ, ਉਹ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਆ ਵੀ ਇਹਦੇ ਚੰਡੀਗੜ੍ਹ ਦੀਆਂ ਸਵਾਰੀਆਂ ਯਾਨੀ ਕਿ ਗੁੰਮਰਾਹ ਕਰਕੇ ਬਿਠਾ ਲਈਆਂ ਗਈਆਂ, ਯਾਨੀ ਇਹਨਾਂ ਦਾ ਯਾਨੀ ਕਿ ਪਰਮਿਟ ਜੋ ਹੈ ਮੋਹਾਲੀ ਤੱਕ ਦੇ ਆ ਜੀ। ਤੇ ਬਾਕੀ ਇੱਕ ਗੱਡੀ ਨਾਲ ਬਦਮਾਸ਼ੀ ਕਰਦੇ ਆ। ਕੋਈ ਵੀ ਗੱਡੀ ਹੈ ਜੀ ਰਾਜਧਾਨੀ ਦੀ, ਪ੍ਰਾਈਵੇਟ ਕੰਪਨੀ ਦੀ, ਇੱਕ ਡਰਾਈਵਰ ਕੰਡਕਟਰ ਦਾ ਹੁੰਦਾ ਹੀ ਹੁੰਦਾ ਜੀ, ਨਾਲ ਤਿੰਨ ਚਾਰ ਹਾਕਰ ਵੀ ਲਈ ਫਿਰਦੇ ਜੀ ਜਿਹੜੇ ਬਦਮਾਸ਼ੀ ਕਰਦੇ ਆ ਜੀ। ਉਹ ਸਾਨੂੰ ਉਲਟਾ ਕਹਿ ਰਿਹਾ ਉੱਥੇ ਰਾਹ ਇਲਜ਼ਾਮ ਲਾ ਰਿਹਾ ਕਿ ਡਰਾਈਵਰ ਤੁਹਾਡਾ ਪੈਸੇ ਮੰਗਦਾ ਜੀ ਸਾਡੇ ਕੋਲ। ਜਦੋਂ ਡਰਾਈਵਰ ਦੇ ਰੂਬਰੂ ਕਰਾਇਆ ਤਾਂ ਕੋਈ ਉਹ ਕਹਿੰਦਾ ਦੱਸੋ ਜੀ ਇੱਕ ਵਾਰੀ ਵੀ ਕਿਹਾ ਜੀ ਕੋਈ ਪੈਸੇ ਦੀ ਗੱਲ ਹੋਈ ਆ। ਇਹ ਯਾਨੀ ਕਿ ਬਦਨਾਮ ਵੀ ਕਰ ਰਹੇ ਆ, ਇੱਕ ਸਰਕਾਰੀ ਮਹਿਕਮੇ ਨੂੰ ਬਦਨਾਮ ਕਰ ਰਹੇ ਆ। ਕੁਝ ਬੰਦੇ ਵੀ ਚੰਦ ਹੋਣਗੇ ਵੀ, ਆਪਾਂ ਕਹਿੰਦੇ ਨਹੀਂ ਵੀ ਸਾਰੇ ਦੁੱਧ ਧੋਤੇ ਆ, ਹੋਣਗੇ ਜੀ, ਪਰ ਯਾਨੀ ਕਿ ਹਰ ਇੱਕ ਬੰਦੇ ਨੂੰ ਇਹ ਇੱਕ ਲਾਈਨ ਵਿੱਚ ਗਿਣ ਰਹੇ ਆ ਵੀ ਸਾਰੇ ਕਰਪਟ ਬੰਦੇ ਆ ਜੀ। ਤੇ ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਆ, ਆਰਟੀਓ ਸਾਹਿਬ ਨੂੰ ਵੀ ਤੇ ਬਾਕੀ ਟਰਾਂਸਪੋਰਟ ਮੰਤਰੀ ਜੀ, ਇਹਨਾਂ ਦਾ ਗਵਰਨਮੈਂਟ ਚਾਹੁੰਦੇ ਆ ਵੀ ਇਹ ਗੱਡੀਆਂ ਨੂੰ ਚੈੱਕ ਕੀਤਾ ਜਾਵੇ, ਆਪਣੇ ਬੱਸ ਸਟੈਂਡ ਦੀ ਸੋਧ ਕੀਤੀ ਜਾਵੇ। ਧੰਨਵਾਦ ਜੀ।
ਨਹੀਂ, ਹੁਣ ਇਹ ਜਿਹੜਾ ਤੁਹਾਡਾ ਮਸਲਾ ਹੈ, ਪਹਿਲਾਂ ਇਹਨਾਂ ਨੇ ਹੱਥੋਂ ਪਾਈ ਹੈ ਜਿਹੜੀ ਹੁਸ਼ਿਆਰਪੁਰ ਬੱਸ ਸਟੈਂਡ ਤੁਹਾਡੇ ਸਟਾਫ ਨਾਲ ਕੀਤੀ, ਡਰਾਈਵਰ ਕਨੈਕਟਰ ਨਾਲ, ਉਸ ਤੋਂ ਬਾਅਦ ਮਾਲਪੁਰ ਕੀਤੀ, ਫਿਰ ਤੁਸੀਂ ਰੋਪੜ ਆ ਕੇ ਚੈੱਕ ਕਰੀ ਬੱਸ, ਹੈ ਨਾ?
ਹਾਂਜੀ ਹਾਂਜੀ
ਇੱਥੇ ਆ ਕੇ ਫਿਰ ਤੁਹਾਡੇ ਇੰਸਪੈਕਟਰ ਸਟਾਫ ਨਾਲ ਵੀ ਮਿਸਬਿਹੇਵ ਕਰਿਆ ਇਹਨਾਂ ਨੇ।
ਹਾਂਜੀ, ਇੰਸਪੈਕਟਰ ਸਾਹਿਬ ਨਾਲ ਵੀ ਕਰਿਆ ਜੀ। ਅਸੀਂ ਅਸੀਂ ਗੱਡੀ ਉਹ ਬਾਈਪਾਸ ਤੇ ਰੋਕੀ ਜੀ, ਕਿਉਂਕਿ ਇਹ ਗੱਡੀ ਕਈ ਵਾਰੀ ਬਾਹਰ ਬਾਹਰ ਲੰਘ ਜਾਂਦੀ ਹੈ ਜੀ। ਅਸਰੋਂ ਪੁਲ ਫਲਾਈਓਵਰ ਦੇ ਕੋਲ ਘੇਰ ਕੇ ਬਾਕਾਇਦਾ ਵੀਡੀਓ ਬਣਾ ਕੇ ਜੀ, ਤੇ ਸਾਨੂੰ, ਮੈਂ ਇੰਸਪੈਕਟਰ ਖੁਦ ਆ ਜੀ ਪੰਜਾਬ ਰੋਡ ਰੋਪੜ ਤੋਂ ਜੀ, ਤੇ ਸਾਨੂੰ ਯਾਨੀ ਕਿ ਸਾਨੂੰ ਵੀ ਕਹਿੰਦੇ ਤੁਸੀਂ ਕੌਣ ਹੋ ਸਾਡੀ ਗੱਡੀ ਚੈੱਕ ਕਰਨ ਵਾਲੇ।
ਤੇ ਇਹਨਾਂ ਦੀ ਟਿਕਟਾਂ ਚੈੱਕ ਕਰੀਆਂ ਜੀ, ਸਵਾਰੀਆਂ ਇਹਨਾਂ ਨੇ ਗੁੰਮਰਾਹ ਕਰਕੇ ਵਿੱਚ ਬਿਠਾ ਲਈਆਂ ਵੇ ਦੀਆਂ। ਉਹਦੇ ਕਰਕੇ ਗੱਡੀ ਬੱਸ ਸਟੈਂਡ ਲਿਆਣ ਕੇ ਜੀ, ਰੂਪਨਗਰ ਨਵੇਂ ਬੱਸ ਸਟੈਂਡ, ਫਿਰ ਉੱਥੇ ਆ ਬਕਾਇਦਾ ਇਹਦਾ ਪ੍ਰੋਪਰ ਦਾ ਬੋਰਡ ਜੋ ਇਹਨੇ ਲਗਾਇਆ ਵਾ, ਸਾਈਨ ਬੋਰਡ, ਉਹ ਵੀ ਕੱਢਿਆ ਜੀ। ਤੇ ਬਾਕੀ ਦਾ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ ਜੀ ਵੀ ਇਹਨਾਂ ਵਿਰੁੱਧ ਯਾਨੀ ਬਣਦੀ ਕਾਰਵਾਈ।